Smart City ਹਾਲੋਂ ਬੇਹਾਲ, ਟੁੱਟੀਆਂ ਸੜਕਾਂ, ਮੰਦੜੇ ਹਾਲ। ਲੋਕ ਪੁਕਾਰਨ ਸੁਣੋ ਸਰਕਾਰ, ਸੜਕਾਂ ਦੀ ਵੀ ਲੈ ਲਓ ਹੁਣ ਤਾਂ ਸਾਰ। ਇਸ ਤਰ੍ਹਾਂ ਪੰਜਾਬ ਦੇ ਸਨਅਤੀ ਗੜ੍ਹ ਵਜੋਂ ਜਾਣੇ ਜਾਂਦੇ ਲੁਧਿਆਣਾ ਸ਼ਹਿਰ ਦੀਆਂ ਸੜਕਾਂ ਦੇ ਹਾਲਾਤ ਤੇ ਲੋਕਾਂ ਦੀ ਪਰੇਸ਼ਾਨੀ ਨੂੰ ਬਿਆਨ ਕਰ ਰਹੀਆਂ ਨੇ। ਸ਼ਹਿਰ ਦੀ ਜਿਸ ਵੀ ਸੜਕ ਤੋਂ ਲੰਘ ਜਾਈਏ, ਟੋਏ ਮੂੰਹ ਅੱਡ ਕੇ ਤੁਹਾਡਾ ਸਵਾਗਤ ਕਰਦੇ ਨੇ। ਸ਼ਹਿਰ ਵਿੱਚ ਨਿਤ ਵਾਪਰਦੇ ਸੜਕੀ ਹਾਦਸੇ ਖਬਰਾਂ ਦੀਆਂ ਸੁਰਖੀਆਂ ਬਣਦੇ ਨੇ, ਪਰ ਲੱਗਦਾ ਹੈ ਕਿ ਪ੍ਰਸ਼ਾਸਨ ਅੱਖਾਂ ਮੀਟੀ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਬਰਸਾਤੀ ਮੌਸਮ ਨੇ ਤਾਂ ਸ਼ਹਿਰ ਦੀਆਂ ਸੜਕਾਂ ਦੀ ਉਸਾਰੀ ਦੇ ਮਿਆਰ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਲਿਆ ਕੇ ਖੜਾ ਕੀਤਾ ਹੈ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬਾਹਰ ਸਭ ਤੋਂ ਪੌਸ਼ ਇਲਾਕੇ ਰੋਜ਼ ਗਾਰਡਨ ਦੇ ਬਾਹਰ ਤਾਂ ਸੜਕ ਟੁੱਟਣ ਕਰਕੇ ਖਿਲਰੀ ਬਜਰੀ ਸੜਕ ਦੀ ਉਸਾਰੀ ਲਈ ਵਰਤੇ ਗਏ ਘਟੀਆ ਮਟੀਰੀਅਲ ਦਾ ਸੱਚ ਉਜਾਗਰ ਕਰਦਾ ਹੈ।
ਲਗਾਤਾਰ ਭਾਰੀ ਮੀਂਹ ਪੈਣ ਤੋਂ ਬਾਅਦ ਲੁਧਿਆਣਾ ਸ਼ਹਿਰ ਦੀਆਂ ਸੜਕਾਂ ਦਾ ਬੁਰਾ ਹਾਲ ਹੈ। ਲੁਧਿਆਣਾ ਦੇ ਕੋਈ ਵੀ ਇਲਾਕਾ ਐਸਾ ਨਹੀਂ ਹੋਏਗਾ ਜਿੱਥੇ ਸੜਕਾਂ ਖਸਤਾ ਹਾਲਤ ਵਿੱਚ ਪਹੁੰਚ ਨਹੀਂ ਗਈਆਂ ਹੋਣਗੀਆਂ। ਲੁਧਿਆਣਾ ਦੇ ਹੈਬੋਵਾਲ 'ਚ ਖੜੇ ਆ, ਚਾਹੇ ਹੈਬੋਵਾਲ ਦੀ ਗੱਲ ਕਰੀਏ, ਚਾਹੇ ਉਹ ਅਸੀਂ ਮਾਡਲ ਟਾਊਨ ਦੀ ਗੱਲ ਕਰੀਏ, ਸ਼ਿਮਲਾਪੁਰੀ ਜਨਤਾ ਨਗਰ ਦੀ ਗੱਲ ਕਰੀਏ, ਸਾਰਿਆਂ ਪਾਸੇ ਇਹੀ ਹਾਲ ਹੈ, ਬੁਰਾ ਹਾਲ ਹੈ ਸੜਕਾਂ ਦਾ। ਔਰ ਇਹ ਸਵਾਲ ਨਗਰ ਨਿਗਮ ਪ੍ਰਸ਼ਾਸਨ, ਲੁਧਿਆਣਾ ਦੀ ਮੇਅਰ ਤੇ ਉੱਠਣੇ ਲਾਜ਼ਮੀ ਹੈ, ਕਿਉਂਕਿ ਸੜਕਾਂ ਤੇ ਜਦੋਂ ਟੈਂਡਰ ਦਿੱਤੇ ਜਾਂਦੇ ਨੇ ਉਸ ਦੇ ਵਿੱਚ ਘੁਟਾਲੇ ਦੀ ਜ਼ਰੂਰ ਇਹ ਆਸ਼ੰਕਾ ਇਹਨਾਂ ਸੜਕਾਂ ਨੂੰ ਵੇਖ ਕੇ ਜਤਾਈ ਜਾ ਸਕਦੀ ਹੈ, ਕਿਉਂਕਿ ਮੀਂਹ ਦੇ ਨਾਲ ਸੜਕਾਂ ਦਾ ਟੁੱਟਣਾ ਆਪਣੇ ਆਪ ਦੇ ਵਿੱਚ ਸਵਾਲ ਕਈ ਤਰ੍ਹਾਂ ਦੇ ਉੱਠਦੇ ਨੇ। ਇਹ ਲੁਧਿਆਣੇ ਦਾ ਪੋਸ਼ ਇਲਾਕਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਸੜਕ ਹੈ, ਇਹ ਪ੍ਰਸ਼ਾਸਨ ਦੀ ਲਾਪਰਵਾਹੀ ਜਾਂ ਇਸ ਦੇ ਪਿੱਛੇ ਘੁਟਾਲੇ ਦੀ ਬਦਬੂ ਜਿਹੜੀ ਆ ਰਹੀ ਹੈ, ਕਿਉਂਕਿ ਇਸ ਤਰ੍ਹਾਂ ਦੇ ਨਾਲ ਸੜਕਾਂ ਟੁੱਟਣੀਆਂ ਆਪਣੇ ਆਪ ਦੇ ਵਿੱਚ ਨਗਰ ਨਿਗਮ ਪ੍ਰਸ਼ਾਸਨ ਅਤੇ ਨਗਰ ਨਿਗਮ ਕਮਿਸ਼ਨਰ ਦੇ ਸਵਾਲ ਉੱਠਣੇ ਲਾਜ਼ਮੀ ਹੈ। ਜਿਹੜੇ ਠੇਕੇਦਾਰ ਹੈ ਉਹ ਕਿਹੋ ਜਿਹਾ ਮਟੀਰੀਅਲ ਇਸਤੇਮਾਲ ਕਰਦੇ ਨੇ, ਮੀਂਹ ਪੈਣ ਦੇ ਨਾਲ ਇਸ ਤਰ੍ਹਾਂ ਦੀਆਂ ਸੜਕਾਂ ਦਾ ਹਾਲ ਹੋ ਜਾਂਦਾ ਤਾਂ ਪੂਰੇ ਲੁਧਿਆਣੇ ਦੇ ਵਿੱਚ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ ਕਿ ਖਸਤਾ ਹਾਲਤ ਸੜਕਾਂ ਕਦੋਂ ਦੁਬਾਰਾ ਬਣਨਗੀਆਂ, ਕਿਉਂਕਿ ਜਦੋਂ ਗੱਡੀਆਂ ਗੁਜ਼ਰਦੀਆਂ ਨੇ ਤਾਂ ਗੱਡੀਆਂ ਦੇ ਵੀ ਨੁਕਸਾਨ ਹੁੰਦੇ ਨੇ।
ਸ਼ਹਿਰ ਵਾਸੀਆਂ ਦੇ ਨਾਲ ਸੜਕਾਂ ਦੇ ਹਾਲ ਬਾਰੇ ਜਦੋਂ PTC News ਦੀ ਟੀਮ ਵੱਲੋਂ ਗੱਲ ਕੀਤੀ ਗਈ ਤਾਂ ਉਹਨਾਂ ਵਿੱਚ ਨਗਰ ਨਿਗਮ ਦੀ ਕਾਰਗੁਜ਼ਾਰੀ ਖਿਲਾਫ ਗੁੱਸਾ ਵੇਖਣ ਨੂੰ ਮਿਲਿਆ। ਸ਼ਹਿਰ ਵਾਸੀਆਂ ਦਾ ਕਹਿਣਾ ਕਿ ਜਦੋਂ ਵੀ ਉਹ ਘਰੋਂ ਨਿਕਲਦੇ ਨੇ ਤਾਂ ਉਹਨਾਂ ਸੜਕਾਂ ਤੇ ਗੱਡੀ ਚਲਾਉਣ ਵੇਲੇ ਪਹਿਲਾਂ ਰੱਬ ਨੂੰ ਧਿਆਉਂਦੇ ਨੇ, ਕਿਉਂਕਿ ਟੁੱਟੀਆਂ ਸੜਕਾਂ ਵਿੱਚ ਪਏ ਵੱਡੇ ਵੱਡੇ ਟੋਇਆਂ ਕਰਕੇ ਉਹ ਕਿਧਰੇ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋ ਜਾਣ।
ਮੈਂ ਤਾਂ ਸਰ ਮੇਰਾ ਹਮਲਾ ਰੋਡ ਤੇ ਮੇਰਾ ਆਣਾ ਜਾਣਾ ਰਹਿੰਦਾ ਹੀ ਹੈ ਜੀ ਹਰ ਵਕਤ, ਬਟ ਬਹੁਤ ਜ਼ਿਆਦਾ ਸਿਚੁਏਸ਼ਨ ਖਰਾਬ ਹੈ। ਜਦੋਂ ਪਾਣੀ ਭਰ ਜਾਂਦਾ ਤਾਂ ਇਹ ਬਹੁਤ ਜ਼ਿਆਦਾ ਗੱਡੀਆਂ ਦੇ ਐਕਸੀਡੈਂਟ, ਸਾਨੂੰ ਤਾਂ ਦੂਜੀ ਰੋਂਗ ਸਾਈਡ ਤੇ ਜਾ ਕੇ ਹੋਣਾ ਪੈਂਦਾ ਵਾ। ਬਹੁਤ ਬੁਰਾ ਹਾਲ ਹੈ ਇਸ ਟਾਈਮ ਸਰ। ਬਰਸਾਤ ਹਰ ਸਾਲ ਬਰਸਾਤਾਂ ਦਾ ਕਾਰਨ ਇਹੀ ਹੈ ਜੀ, ਹਮੇਸ਼ਾ ਬਰਸਾਤਾਂ ਕਰਕੇ ਟੁੱਟ ਜਾਂਦੀਆਂ ਸਰ। ਪੱਕੀ ਰੋਡ ਬਣਦੀ ਨਹੀਂ ਗੀ, ਬਰਸਾਤਾਂ ਦੇ ਕਾਰਨ ਹਮੇਸ਼ਾ ਰੋਡ ਟੁੱਟਦੀ ਟੁੱਟਦੀ ਸਰ, ਇਹ ਹਮੇਸ਼ਾ ਹਰ ਵਾਰ ਦਾ ਕੰਮ ਹੈ ਜੀ। ਹੁਣ ਤਾਂ ਇਹੀ ਅਪੀਲ ਕਰਾਂਗੇ ਕਿ ਪੱਕੀਆਂ ਸੜਕਾਂ ਬਣਾਈਆਂ ਜਾਣ। ਅਸੀਂ ਤਾਂ ਇਹੀ ਅਪੀਲ ਕਰ ਸਕਦੇ ਹਾਂ ਕਿ ਤਾਂ ਕਿ ਜਿਹੜੇ ਪ੍ਰਸ਼ਾਸਨ ਬੱਚੇ ਜਿਹੜੇ ਹੋਰ ਸਕੂਲੀ ਵੈਨ ਦੇ ਕਿੰਨੇ ਦੇਖੋ ਤੁਸੀਂ ਜਾ ਦੇਖ ਸਕਦੇ ਹੋ ਕਿਵੇਂ ਜਾ ਰਹੇ ਨੇ, ਇਹ ਬਹੁਤ ਬੁਰਾ ਹਾਲ ਹੈ ਸਰ ਇਹ ਤਾਂ।
ਮਾੜਾ ਹਾਲ ਹੀ ਹੈ ਜੀ ਹਲੇ ਤਾਂ, ਬਹੁਤ ਹੀ ਜ਼ਿਆਦਾ ਹੀ ਮਾੜਾ ਹਾਲ ਹੈ। ਸੜਕਾਂ ਦਾ ਵੀ ਮਾੜਾ ਹਾਲ ਹੈ, ਲੋਕਾਂ ਦਾ ਵੀ ਬੁਰਾ ਹਾਲ ਹੈ। ਖੋਹਾਂ ਕਰੀ ਜਾਂਦੇ ਆ, ਨਸ਼ੇ ਵੇਚੀ ਜਾਂਦੇ ਆ, ਜਨਤਾ ਖਰਾਬ ਹੋਈ ਜਾ ਰਹੀ ਹੈ। ਬਸ ਸਰਕਾਰ ਇਹਦੇ ਤੇ ਗੌਰ ਕਰੇ, ਹੋਰ ਤਾਂ ਕੀ ਚਾਹੀਦਾ।
ਸ਼ਹਿਰ ਦੀਆਂ ਸੜਕਾਂ ਦੀ ਖਸਤਾ ਹਾਲਤ ਬਾਰੇ aam aadmi party ਦੇ ਮੇਅਰ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦਾ ਉਹੀ ਰਟਿਆ ਰਟਾਇਆ ਜਵਾਬ ਸੀ ਜੋ ਜਵਾਬ ਪੰਜਾਬ ਦੇ ਮੁੱਖ ਮੰਤਰੀ ਮਾਨ ਦਾ ਹੁੰਦਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਕੋਈ ਕੰਮ ਨਹੀਂ ਹੋਏ, ਪਰ ਹੁਣ aam aadmi party ਦੀ ਸਰਕਾਰ ਵੱਲੋਂ ਕੰਮ ਕੀਤੇ ਜਾ ਰਹੇ ਨੇ ਤੇ ਸੜਕਾਂ ਦੀ ਹਾਲਤ ਵੀ ਛੇਤੀ ਹੀ ਸੁਧਾਰ ਲਈ ਜਾਵੇਗੀ।
ਹਾਲਾਤ ਇਸ ਤਰ੍ਹਾਂ ਦੇ ਨੇ ਕਿ ਸ਼ਾਇਦ ਪਿਛਲੀਆਂ ਸਰਕਾਰਾਂ ਨੇ ਧਿਆਨ ਦਿੱਤਾ ਤਾਂ ਹੁਣ ਉਹਨੂੰ ਉਹ ਟੋਏ ਨਾ ਵੱਜਦੇ। ਸੋ ਬਹੁਤ ਸਾਰੇ ਅਜਿਹੇ ਸਰਕਮਸਟੈਂਸਿਸ ਆ ਜਾਂਦੇ ਨੇ। ਕੁਛ ਏਰੀਆਜ਼ ਨਵੇਂ ਜਿਹੜੇ ਲੁਧਿਆਣਾ ਸ਼ਹਿਰ ਦੇ ਨਾਲ ਜੋੜੇ ਜਾ ਰਹੇ ਨੇ, ਹੋਰ ਆਊਟਰ ਏਰੀਆਜ਼ ਨੇ ਜਿੱਥੇ ਕਲੋਨੀਜ਼ ਘੱਟ ਹੋ ਰਹੀਆਂ। ਸੋ ਕਿਤੇ ਨਾ ਕਿਤੇ ਉਹ ਲੱਗਦਾ ਜ਼ਰੂਰ ਹੈ ਵੀ ਲੁਧਿਆਣੇ ਦੀ ਕਾਰਪੋਰੇਸ਼ਨ ਜੁਰਿਡਿਕਸ਼ਨ ਦੇ ਅੰਦਰ ਆਉਂਦੇ ਨੇ, ਬਟ ਕੁਛ ਨਾ ਕੁਛ ਬਾਊਂਡੇਸ਼ਨਸ ਹੁੰਦੀਆਂ ਨੇ ਜਿਹਦੇ ਕਰਕੇ ਕਿਤੇ ਨਾ ਕਿਤੇ ਰਹਿ ਜਾਂਦਾ ਆ। ਪਰ aam aadmi party ਹਰ ਹਾਲ ਦੇ ਵਿੱਚ, ਹਰ ਹਲਕੇ ਦੇ ਵਿੱਚ ਇਸ ਕੰਮ ਲਈ ਲੱਗੀ ਹੋਈ ਹੈ ਕਿ ਜੋ ਵੀ ਉਹਨਾਂ ਦੀਆਂ ਫੋਰਮੈਲਿਟੀਜ਼ ਨੇ ਉਹਨੂੰ ਪੂਰਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੀ ਹਰ ਇੱਕ ਗਲੀ, ਹਰ ਇੱਕ ਜਗ੍ਹਾ ਨੂੰ ਪੱਕਾ ਕਰ ਸਕੀਏ।
ਸੋ ਮੇਅਰ ਸਾਹਿਬਾ ਦੇ ਮੁਤਾਬਿਕ ਤਾਂ ਸੜਕਾਂ ਦੀ ਸਾਰ ਵੀ ਲਈ ਜਾ ਰਹੀ ਹੈ ਤੇ ਵਿਕਾਸ ਦੇ ਕੰਮ ਵੀ ਚੱਲ ਰਹੇ ਨੇ, ਪਰ ਕਹਿੰਦੇ ਨੇ ਨਾ ਕਿ ਤਸਵੀਰਾਂ ਝੂਠ ਨਹੀਂ ਬੋਲਦੀਆਂ। ਸੋ ਸਰਕਾਰੀ ਦਾਅਵਿਆਂ ਦੀ ਇਹੀ ਹੈ ਅਸਲ ਹਕੀਕਤ ਜੋ ਅਸੀਂ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਵੇਖਣਾ ਹੋਵੇਗਾ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕਿ ਸਰਕਾਰ ਅਤੇ ਮੇਅਰ ਸੜਕਾਂ ਦੀ ਉਸਾਰੀ ਵੱਲ ਉਚੇਚਾ ਧਿਆਨ ਦੇਣਗੇ ਅਤੇ ਕੀ ਸੜਕਾਂ ਦੀ ਸਾਰ ਲਈ ਜਾਵੇਗੀ, ਇਹ ਵੇਖਣਾ ਵਾਕਈ ਹੀ ਦਿਲਚਸਪ ਹੋਵੇਗਾ। PTC News ਲਈ ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ।